ਸਵਾਗਤ ਹੈ ਸਬਕ ਜ਼ਿੰਦਗੀ ਦੇ ਦਿਨ ਛੱਬੀਵਾਂ Amrit ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਦਾ ਵਿਸ਼ਾ ਤੁਸੀਂ ਵੇਖ ਹੀ ਲਿਆ ਹੋਣਾ ਹੈ ਕਿ ਜੇ ਤੁਸੀਂ ਯੂਕੇ ਦੇ ਵਿੱਚ ਕੰਮ ਲੱਭਦੇ ਪਏ ਹੋ ਤੇ ਤੁਹਾਡੇ ਕੋਲ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ, ਤੁਹਾਡੇ ਕੋਲ ਕੀ-ਕੀ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਨੇ। ਮੈਂ ਇਨ ਜਨਰਲ ਗੱਲ ਕਰਨ ਲੱਗੀ ਹਾਂ, ਇਹ ਸਪੈਸੀਫਿਕਲੀ ਮੈਂ ਕਿਸੇ ਕੈਰੀਅਰ ਦੀ ਜਾਂ ਕਿਸੇ ਫੀਲਡ ਦੀ ਕੋਈ ਸਪੈਸੀਫਿਕਲੀ ਗੱਲ ਨਹੀਂ ਕਰਨ ਲੱਗੀ ਹੈਗੀ। ਸੋ ਪਹਿਲੀ ਗੱਲ ਹੈਗੀ, ਇੱਥੇ ਲਿੰਕਸ ਬਹੁਤ ਕੰਮ ਕਰਦੇ ਨੇ। ਅਗਰ ਤੁਹਾਡੇ ਗੁੱਡ ਲਿੰਕਸ ਹੈਗੇ ਨੇ ਤਾਂ ਤੁਹਾਨੂੰ ਈਜ਼ੀਲੀ ਜਿਹੜਾ ਹੈਗਾ ਉਹ ਕੰਮ ਮਿਲ ਜਾਂਦਾ। ਆਪਾਂ ਨਾਰਮਲੀ ਪੰਜਾਬ ਦੇ ਵਿੱਚ ਵੀ ਸੁਣਦੇ ਆ ਵੀ ਹਾਂ, ਸਾਡਾ ਮੁੰਡਾ ਉੱਥੇ ਸੀਗਾ ਤੇ ਉਹਨੇ ਸਾਡੇ ਮੁੰਡੇ ਨੂੰ ਦੂਜੇ ਨੂੰ ਜਾਂਦੇ ਨੂੰ ਹੀ ਕੰਮ ਤੇ ਲਵਾਤਾ। ਤਾਂ ਉਹ ਇਹੀ ਚੀਜ਼ ਹੁੰਦੀ ਹੈ, ਲਿੰਕਸ ਬਹੁਤ ਕੰਮ ਕਰਦੇ ਨੇ, ਕਿਉਂਕਿ ਜਿਹੜਾ ਬੰਦਾ ਆਲਰੇਡੀ ਇੱਥੇ ਇੱਥੇ ਸੈਟਲ ਹੁੰਦਾ ਨਾ, ਤੇ ਉਹ ਆਪਣੇ ਜਿਹੜੇ ਅੱਗੋਂ ਫਰੈਂਡਸ ਰਿਲੇਟਿਵਸ ਆਉਂਦੇ ਨੇ ਉਹਨਾਂ ਨੂੰ ਵੀ ਛੇਤੀ ਸੈਟਲ ਕਰਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਜਾਂਦਾ। ਦੂਜੀ ਗੱਲ, ਜੇ ਤੁਹਾਡੇ ਲਿੰਕਸ ਨਹੀਂ ਹੈਗੇ ਤੇ ਤੁਹਾਨੂੰ ਲਿੰਕਸ ਬਣਾਉਣੇ ਪੈਣਗੇ ਆਪਣੇ। ਤਾਂ ਕਰਕੇ ਇੱਥੇ ਆ ਕੇ ਟਾਈਮ ਲੱਗਦਾ ਹੁੰਦਾ ਹਮੇਸ਼ਾ। ਜਦੋਂ ਤੁਸੀਂ ਆਉਂਦੇ ਹੋ ਤੇ ਯੂਕੇ ਵਿੱਚ ਆ ਕੇ ਤੁਹਾਨੂੰ ਦੋ ਕੁ ਮਹੀਨੇ ਜਿਹੜਾ ਹੈਗਾ ਉਹ ਟਾਈਮ ਲੱਗਦਾ, ਤੁਹਾਨੂੰ ਕੰਮ ਨਹੀਂ ਮਿਲ ਪਾਉਂਦਾ ਹੈਗਾ, ਕਿਉਂਕਿ ਤੁਹਾਡੇ ਲਿੰਕਸ ਨਹੀਂ ਡਿਵੈਲਪ ਹੋਏ ਹੁੰਦੇ ਹੈਗੇ। ਹੌਲੀ ਹੌਲੀ ਜਦੋਂ ਲਿੰਕਸ ਡਿਵੈਲਪ ਹੋ ਜਾਂਦੇ ਨੇ, ਜਿੱਦਾਂ ਸਟੂਡੈਂਟਸ ਯੂਨੀਵਰਸਿਟੀ ਜਾਂਦੇ ਨੇ, ਇਕੱਠੇ ਬਹਿੰਦੇ ਉੱਠਦੇ ਨੇ, ਉਹਨਾਂ ਨੂੰ ਪਤਾ ਲੱਗਦਾ ਕਿ ਸਾਡੇ ਫਰੈਂਡਸ ਕਿੱਥੇ ਕਿੱਥੇ ਕੰਮ ਕਰਦੇ ਪਏ ਨੇ, ਤਾਂ ਉਸ ਤਰੀਕੇ ਨਾਲ ਲਿੰਕ ਬਣ ਜਾਂਦੇ ਨੇ। ਦੂਜੀ ਗੱਲ ਮੈਂ ਕਰਨ ਲੱਗੀ ਹਾਂ, ਲਿੰਕ ਤਾਂ ਹੁੰਦੇ ਨੇ ਬਟ ਤੁਸੀਂ ਕੰਮ ਕੰਮ ਵਾਸਤੇ ਤੁਹਾਨੂੰ ਕੋਈ ਅਪਰੋਚ ਨਹੀਂ ਕਰਦਾ ਪਿਆ, ਉਹਦੀ ਕੀ ਵਜ੍ਹਾ ਹੋ ਸਕਦੀ ਹੈ? ਕਿਉਂਕਿ ਜਿਹੜਾ ਬੰਦਾ ਤੁਹਾਡਾ ਲਿੰਕ ਦੇ ਵਿੱਚ ਹੈਗਾ ਏ, ਜਿਹਨੇ ਤੁਹਾਡੀ ਰੈਫਰੈਂਸ ਦੇਣੀ ਹੈਗੀ ਹੈਗੇ, ਉਹ ਨਾਰਮਲੀ ਕੋਈ ਮਤਲਬ ਮੈਡੀਏਟਰ ਹੋਏਗਾ, ਤਾਂ ਉਹਨੇ ਵੇਖਣਾ ਹੈਗਾ ਕਿ ਇਹ ਬੰਦਾ ਕੰਮ ਲਈ ਕਿੰਨਾ ਕੁ ਈਗਰ ਏ, ਇਹਨੂੰ ਕਿੰਨਾ ਕੁ ਮਤਲਬ ਕੰਮ ਦੇ ਪ੍ਰਤੀ ਲਗਾਵ ਹੈਗਾ ਏ, ਕਿੰਨਾ ਕੁ ਓਨੈਸਟ ਹੈਗਾ ਏ ਕੰਮ ਦੇ ਪ੍ਰਤੀ। ਜੇ ਤੁਸੀਂ ਕੰਮ ਦੇ ਪ੍ਰਤੀ ਓਨੈਸਟ ਨਹੀਂ ਹੈਗੇ, ਜੇ ਤੁਸੀਂ ਈਗਰ ਨਹੀਂ ਹੈਗੇ, ਜੇ ਤੁਸੀਂ ਇਹ ਕਹਿੰਦੇ ਹੋ ਮਿਲ ਗਿਆ ਮਿਲ ਗਿਆ, ਨਹੀਂ ਮਿਲਿਆ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਅਗਲੇ ਬੰਦੇ ਨੂੰ ਤੁਹਾਡੀ ਜਿਹੜੀ ਐਟੀਟਿਊਡ ਹੈਗਾ ਨਾ ਉਹ ਸਮਝ ਲੱਗ ਜਾਂਦਾ ਵੀ ਇਹ ਕੰਮ ਕਰਨ ਦਾ ਚਾਹਵਾਨ ਹੈ ਵੇ ਕਿ ਨਹੀਂ ਹੈਗਾ। ਜੇ ਮੈਂ ਇਹ ਬੰਦੇ ਨੂੰ ਕੰਮ ਤੇ ਲਵਾ ਦੇਣਾ ਵਾਂ ਅੱਜ, ਤੇ ਇਹਨੇ ਦੋ ਦਿਨਾਂ ਮਗਰੋਂ ਛੁੱਟੀਆਂ ਮਾਰਨੀਆਂ ਸ਼ੁਰੂ ਕਰ ਦੇਣੀਆਂ ਨੇ, ਤੇ ਬੇਇੱਜ਼ਤੀ ਤੇ ਮੇਰੀ ਹੋਣੀ ਹੈ ਨਾ, ਕਿਉਂਕਿ ਮੈਂ ਅਗਲੇ ਬੰਦੇ ਨੂੰ ਕਹਿ ਕੇ ਲਵਾਇਆ ਹੋਏਗਾ ਨਾ ਵੀ ਇਹ ਕੰਮ ਵਧੀਆ ਕਰਦਾ, ਇਹਨੂੰ ਕੰਮ ਤੇ ਰੱਖ ਲਓ, ਜਾਂ ਕਿੱਦਾਂ ਵੀ, ਚਾਹੇ ਕੰਸਟਰਕਸ਼ਨ ਵਿੱਚ ਵੀ ਜਾਂਦੇ ਨੇ, ਹਨਾ। ਸੋ ਇਹ ਪਹਿਲੀ ਤੁਹਾਡੀ ਗੱਲ ਹੁੰਦੀ, ਜਿਹੜਾ ਵੀ ਬੰਦਾ ਤੁਹਾਡਾ ਲਿੰਕ ਦੇ ਵਿੱਚ ਆਪਣੀ ਰੈਫਰੈਂਸ ਦਿੰਦਾ ਨਾ, ਉਹ ਹਮੇਸ਼ਾ ਇਸ ਗੱਲ ਦਾ ਜ਼ਰੂਰ ਧਿਆਨ ਰੱਖਦਾ ਹੈਗਾ ਏ ਕਿ ਕਿਧਰੇ ਮੇਰੇ ਨਾਲ ਜਿਹੜਾ ਮਤਲਬ ਲਿੰਕ ਬਣਿਆ ਹੋਇਆ ਅਗਲੇ ਬੰਦੇ ਦਾ ਉਹ ਨਾ ਖਰਾਬ ਹੋ ਜੇ ਇਹਦੇ ਗਲਤ ਕੰਮ ਕਰਨ ਨਾਲ, ਹਨਾ। ਤੇ ਉਹ ਇਹ ਚਾਹੁੰਦਾ ਹੁੰਦਾ ਵੀ ਤੁਸੀਂ ਜੇ ਸਹੀ ਤਰੀਕੇ ਨਾਲ ਕੰਮ ਕਰੋਗੇ, ਮੈਂ ਤੇ ਤਾਂ ਹੀ ਇਹਦੀ ਅਪਰੋਚ ਕਰਾਂ। ਉੱਤੋਂ ਉੱਤੋਂ ਕਹਿਣਾ ਤੇ ਵਿੱਚੋਂ ਸੱਚੀ ਤੁਸੀਂ ਕੰਮ ਲਈ ਇੰਨੇ ਈਗਰ ਹੈਗੇ ਹੋ, ਇਹਦਾ ਪਤਾ ਲੱਗ ਜਾਂਦਾ ਸਾਹਮਣੇ ਵਾਲੇ ਬੰਦੇ ਨੂੰ। ਕਿਉਂਕਿ ਜਿਹੜੇ ਬੰਦੇ ਨੇ ਤੁਹਾਨੂੰ ਕੰਮ ਦਿਵਾਉਣਾ ਹੈਗਾ ਹੈ ਨਾ, ਐਕਚੁਅਲੀ ਉਹਦੀ ਜਿਹੜੀ ਰੈਪੂਟੇਸ਼ਨ ਹੈਗੀ ਉਹ ਮੈਟਰ ਕਰਦੀ ਏ। ਜਦੋਂ ਉਹ ਕੰਮ ਤੇ ਤੁਹਾਨੂੰ ਲਵਾਉਂਦਾ ਹੈਗਾ ਏ, ਉਹਨੇ ਆਪਣੇ ਮਾਲਕ ਮੂਹਰੇ ਤੁਹਾਡੀ ਫਰਮਾਇਸ਼ ਰੱਖੀ ਵੀ ਹਾਂ ਇਹ ਬੰਦਾ ਮੇਰੇ ਪਿੰਡੋਂ ਆਇਆ ਤੇ ਇਹਨੂੰ ਕੰਮ ਚਾਹੀਦਾ ਹੈਗਾ, ਇਹਨੂੰ ਆਪਾਂ ਕੰਮ ਦਵਾ ਦਿੰਨੇ ਆ। ਤਾਂ ਮਾਲਕ ਕਹਿੰਦਾ ਬੰਦਾ ਤੇ ਮੈਂ ਰੱਖ ਲਾਂਗਾ, ਵੇਖ ਲੈ ਕੱਲ੍ਹ ਨੂੰ ਭੱਜ ਨਾ ਜਾਵੇ ਜਾਂ ਕੱਲ੍ਹ ਨੂੰ ਕੋਈ ਕੰਮ ਚੱਜ ਦਾ ਨਾ ਕਰੇ ਤੇ ਜ਼ਿੰਮੇਵਾਰੀ ਤੇਰੀ ਹੋਏਗੀ। ਅਗਲਾ ਬੰਦਾ ਜ਼ਿੰਮੇਵਾਰੀ ਤਾਂ ਲੈਂਦਾ ਹੈਗਾ ਏ ਜੇ ਤੁਸੀਂ ਸਹੀ ਦੇ ਵਿੱਚ ਕੰਮ ਕਰਨ ਦੇ ਲਾਇਕ ਹੈਗੇ ਹੋ, ਤੁਸੀਂ ਸਹੀ ਦੇ ਵਿੱਚ ਉਸ ਕੰਮ ਵਾਸਤੇ ਮਤਲਬ ਫਿੱਟ ਬੈਠਦੇ ਹੋ।
ਤੇ ਤੁਸੀਂ ਉਸ ਕੰਮ ਲਈ ਕਮਿਟਡ ਹੁੰਦੇ ਹੋ। ਮੇਨ ਗੱਲ ਇੱਥੇ ਉਹ ਆ ਜਾਂਦੀ ਹੈ, ਲਿੰਕਸ ਹੁੰਦੇ ਨੇ, ਬਟ ਲਿੰਕਸ ਨੂੰ ਤੁਹਾਡੇ ਤੇ ਭਰੋਸਾ ਨਹੀਂ ਹੁੰਦਾ ਹੈਗਾ, ਇਸ ਕਰਕੇ ਤੁਹਾਨੂੰ ਕੰਮ ਮਿਲਣ ਦੇ ਵਿੱਚ ਜਿਹੜੀ ਉਹ ਡਿਫਿਕਲਟੀਜ਼ ਆਉਂਦੀਆਂ ਨੇ, ਹਨਾ। ਦੂਜੀ ਗੱਲ, ਏਜੰਸੀਜ਼ ਦੇ ਵਿੱਚ ਜਿਹੜੇ ਐਜ਼ ਅ ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਏਜੰਸੀਜ਼ ਦੇ ਥਰੂ ਹੀ ਕੰਮ ਮਿਲੇਗਾ ਪਹਿਲਾਂ ਤੇ। ਸੋ ਏਜੰਸੀਜ਼ ਦੇ ਵਿੱਚ ਤੁਹਾਨੂੰ ਰੈਗੂਲਰਲੀ ਜਾਣਾ ਪਵੇਗਾ। ਇਹ ਨਹੀਂ ਹੈਗਾ ਵੀ ਤੁਸੀਂ ਕਿਹਾ ਵੀ ਮੈਂ ਤੇ ਆ ਕੇ ਸਾਰੀ ਏਜੰਸੀ 'ਚ ਰਜਿਸਟਰ ਹੋ ਗਿਆ ਵਾਂ, ਮੈਨੂੰ ਹਾਲੇ ਤੱਕ ਕੰਮ ਨਹੀਂ ਮਿਲਿਆ ਹੈਗਾ। ਰਜਿਸਟਰ ਤੁਸੀਂ ਹੋ ਗਏ ਹੋ ਏਜੰਸੀਜ਼ ਦੇ ਵਿੱਚ, ਬਟ ਏਜੰਸੀਜ਼ ਕੋਲ ਡੇਲੀ ਰਜਿਸਟ੍ਰੇਸ਼ਨਸ ਆਉਂਦੀਆਂ ਨੇ, ਤੁਹਾਨੂੰ ਉਹਨਾਂ ਨੂੰ ਮਤਲਬ ਫੋਲੋ ਕਰਨਾ ਪਏਗਾ ਕਿ ਐਵਰੀ ਟਾਈਮ, ਐਵਰੀ ਵੀਕ ਜਿਹੜਾ ਹੈਗਾ ਤੁਹਾਨੂੰ ਉਹਨਾਂ ਨੂੰ ਯਾਦ ਦਿਵਾਉਣਾ ਪਵੇਗਾ that I am registered with you, ਮੇਰੇ ਯੋਗ ਕੋਈ ਕੰਮ ਹੈ ਤੇ ਮੈਨੂੰ ਦੱਸੋ। ਕਿਉਂਕਿ ਉਹਨਾਂ ਕੋਲ ਤਾਂ ਐਵਰੀਡੇ ਇੰਨੇ ਬੰਦੇ ਆਉਂਦੇ ਨੇ, ਪਰ ਜਿਹੜਾ ਬੰਦਾ ਉਹਨਾਂ ਦੇ ਨਾਲ ਮਤਲਬ ਚੱਲਦਾ ਹੈਗਾ, ਉਹਨਾਂ ਤੋਂ ਰੈਗੂਲਰ ਅਪਡੇਟਸ ਮੰਗਦਾ ਰਹਿੰਦਾ, ਤਾਂ ਉਹਨਾਂ ਨੂੰ ਲੱਗਦਾ ਕਿ ਹਾਂ, ਇਹ ਬੰਦਾ ਰੀਅਲੀ ਈਗਰ ਹੈਗਾ ਕੰਮ ਕਰਨ ਵਾਸਤੇ। ਤਾਂ ਉਹਦਾ ਪਤਾ ਪਤਾ ਲੱਗ ਜਾਂਦਾ ਵੀ ਤੁਹਾਡਾ ਫੋਕਸ ਕਿੰਨਾ ਕੁ ਹੈਗਾ ਇਹ ਕੰਮ ਦੇ ਉੱਪਰ ਜਾਂ ਕੰਮ ਪ੍ਰਤੀ ਤੁਸੀਂ ਕਿੰਨੇ ਕੁ ਕਮਿਟਡ ਹੋ। ਏਜੰਸੀਜ਼ ਵੀ ਇਹ ਚੀਜ਼ ਨੂੰ ਦੇਖਦੀਆਂ ਨੇ। ਏਜੰਸੀਜ਼ ਦੇ ਵਿੱਚ ਰਜਿਸਟਰ ਹੋਣਾ ਕਾਫੀ ਨਹੀਂ ਹੁੰਦਾ ਹੈਗਾ, ਏਜੰਸੀਜ਼ ਦੇ ਨਾਲ ਤੁਹਾਨੂੰ ਫੋਲੋ ਅਪ ਵੀ ਕਰਨਾ ਪਵੇਗਾ। ਤੇ ਜੇ ਤੁਸੀਂ ਫੁੱਲ ਟਾਈਮ EMPLOYE ਮਤਲਬ ਕੰਮ ਕਰ ਸਕਦੇ ਹੋ, ਫੁੱਲ ਟਾਈਮ ਤੁਹਾਡਾ ਵੀਜ਼ਾ ਜਿਹੜਾ ਉਹ ਤੁਹਾਨੂੰ ਅਲਾਉ ਕਰਦਾ ਹੈਗਾ ਏ, ਤਾਂ ਬੈਟਰ ਹੈਗਾ ਕਿ ਤੁਸੀਂ ਏਜੰਸੀਜ਼ ਨੂੰ ਛੱਡ ਕੇ ਰੈਗੂਲਰ ਕਿਸੇ ਕੰਪਨੀ ਦੇ ਨਾਲ ਪਰਮਾਨੈਂਟ ਕੰਟਰੈਕਟ ਕਰੋ। ਬਟ I ਨੋ ਕਿ ਪਰਮਾਨੈਂਟ ਕੰਟਰੈਕਟ ਜਿਹੜਾ ਹੈਗਾ ਇੱਕੋ ਵਾਰੀ ਨਹੀਂ ਹੁੰਦਾ ਹੈਗਾ, ਤਾਂ ਪਹਿਲਾਂ ਤੁਸੀਂ ਉਹ ਏਜੰਸੀਜ਼ ਦੇ ਥਰੂ ਕਰਕੇ ਥੋੜਾ ਐਕਸਪੀਰੀਅੰਸ ਲੈ ਕੇ ਫਿਰ ਤੁਸੀਂ ਡਾਇਰੈਕਟ ਕੰਪਨੀ ਦੇ ਵਿੱਚ ਅਪਲਾਈ ਕਰ ਸਕਦੇ ਹੋ। ਤੇ ਇੱਥੇ ਰੈਫਰੈਂਸ ਚੈੱਕ ਜਿਹੜਾ ਹੁੰਦਾ ਉਹ ਹਰ ਕੰਮ ਦੇ ਵਿੱਚ ਹੁੰਦਾ ਹੈ। ਤੁਹਾਡੇ ਕੋਲ ਰੈਫਰੈਂਸਸ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਨੇ, ਉਹ ਪਿਛਲੇ ਪੰਜ ਸਾਲ ਦੀਆਂ ਰੈਫਰੈਂਸਸ ਮੰਗਦੇ ਨੇ। ਸੋ ਤੁਹਾਡੇ ਪਿਛਲੇ ਜਿਹੜੇ ਪ੍ਰੀਵੀਅਸ ਤੁਹਾਡੇ ਲਿੰਕਸ ਨੇ, ਚਾਹੇ ਕਾਲਜ ਤੋਂ, ਚਾਹੇ ਸਕੂਲ ਤੋਂ, ਚਾਹੇ ਜਾਂ ਤੁਸੀਂ ਇੰਡੀਆ ਵਿੱਚ ਕੋਈ ਜੌਬ ਕੀਤੀ ਹੈਗੀ ਏ, ਤੇ ਉਹਨਾਂ ਦੀ ਜਿਹੜੀ ਰੈਫਰੈਂਸ ਈਮੇਲ ਜਿਹੜੀ ਹੈਗੀ ਆ ਉਹ ਇੱਥੇ ਬਹੁਤ ਕੰਮ ਕਰਦੀ ਹੈਗੀ। ਸੋ ਉਹ ਚੀਜ਼ ਵੀ ਇੱਥੇ ਆ ਕੇ ਮੈਟਰ ਕਰਦੀ ਹੈਗੀ ਏ। ਸੋ ਮੈਂ ਪਹਿਲੀ ਗੱਲ ਤੁਹਾਡੇ ਨਾਲ ਕੀਤੀ ਸੀਗੀ ਵੀ ਕੰਮ ਨਹੀਂ ਮਿਲਣਾ ਜਾਂ ਮਿਲਣਾ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ ਏ। ਤੁਸੀਂ ਆਉਂਦੇ ਹੋ ਜਦੋਂ ਵੀ ਆਪਣੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ, ਆਪਣੇ ਨੇਬਰ ਦੇ ਵਿੱਚ, ਆਪਣੇ ਫਰੈਂਡ ਸਰਕਲ ਦੇ ਵਿੱਚ, ਸ਼ਾਪਸ ਦੇ ਵਿੱਚ, ਹਰ ਜਗ੍ਹਾ ਦੇ ਉੱਪਰ ਜਾ ਕੇ ਆਪਣੀ ਕੰਮ ਕਰਨ ਦੀ ਇੱਛਾ ਨੂੰ ਜਤਾਓ। ਤੇ ਜੇ ਕਿਸੇ ਦਾ ਮਤਲਬ ਹੋਏਗਾ ਲਿੰਕ ਤੇ ਉਹ ਅਗਾਂਹ ਤੁਹਾਨੂੰ ਵੀ ਪਤਾ ਲੱਗ ਜਾਏਗਾ। ਤੇ ਜੇ ਤੁਹਾਡੇ ਲਿੰਕ ਨਹੀਂ ਹੈਗੇ, ਜੇ ਤੁਹਾਡੇ ਲਿੰਕ ਹੈਗੇ ਨੇ ਤਾਂ ਬਹੁਤ ਵਧੀਆ ਗੱਲ ਹੈਗੀ ਹੈ, ਬਟ ਲਿੰਕਸ ਨੂੰ ਬਣਾ ਕੇ ਰੱਖਣਾ ਜਿਹੜਾ ਹੈਗਾ ਉਹ ਵੀ ਬਹੁਤ ਵੱਡੀ ਗੱਲ ਹੈਗੀ ਹੈ। ਲਿੰਕਸ ਨੂੰ ਬਣਾ ਕੇ ਤੁਸੀਂ ਫੇਕ ਨਹੀਂ ਰਹਿ ਸਕਦੇ ਹੈਗੇ, you have to be very very genuine. So ਜੇ ਤੁਸੀਂ ਜੈਨੂਇਨਲੀ ਕੰਮ ਕਰਨ ਦੇ ਇੱਛੁਕ ਹੈਗੇ ਹੋ ਤਾਂ ਤੁਹਾਨੂੰ ਕੰਮ ਜ਼ਰੂਰ ਮਿਲ ਜਾਏਗਾ, ਮੈਂ ਇਹੀ ਉਮੀਦ ਕਰਦੀ ਹਾਂ। ਸੋ ਜਿਨ੍ਹਾਂ ਨੇ ਜਿਹੜੇ ਸਾਊਥ ਹੋਲ ਦੇ ਨੇੜੇ ਤੇੜੇ ਰਹਿੰਦੇ ਨੇ ਜਾਂ ਜਿਹੜੇ ਸਾਊਥ ਹੋਲ ਆ ਰਹੇ ਨੇ, ਸੋ ਜੇ ਤੁਸੀਂ ਕੰਮ ਦੀ ਭਾਲ ਵਿੱਚ ਹੈਗੇ ਹੋ ਤੇ ਤੁਹਾਡੇ ਕੋਲ ਫੁੱਲ ਟਾਈਮ ਵੀਜ਼ਾ ਹੈਗਾ ਏ, ਤੁਸੀਂ ਫੁੱਲ ਟਾਈਮ ਚਾਲੀ ਆਵਰਸ ਜਿਹੜੇ ਤੁਹਾਨੂੰ ਅਲਾਉਡ ਨੇ। ਤਾਂ ਤੁਸੀਂ ਮੇਰੀ ਮੇਲ ਤੇ ਕੰਟੈਕਟ ਕਰ ਸਕਦੇ ਹੋ, ਮੈਂ ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਰਿਪਲਾਈ ਕਰ ਦਵਾਂਗੀ। ਤੇ ਇਹ ਵੀਹ ਵੈਕੈਂਸੀਜ਼ ਨੇ ਇੱਕ ਕੰਪਨੀ ਦੇ ਵਿੱਚ ਜਿੱਥੇ ਮੇਰਾ ਲਿੰਕ ਹੈਗਾ ਏ। ਸੋ ਮੈਂ ਤੁਹਾਨੂੰ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਮੇਲ ਕਰੋ lessons of life a to z at the rate gmail dot com। So just ਆਪਣੀ ਪ੍ਰੋਫਾਈਲ ਦੱਸ ਕੇ ਕਿ ਆ ਮੇਰੀ ਪ੍ਰੋਫਾਈਲ ਹੈਗੀ ਏ ਤੇ ਇਹ ਮੇਰਾ ਮਤਲਬ ਕੰਮ ਦੀ ਮਤਲਬ ਰਿਕੁਆਇਰਮੈਂਟਸ ਨੇ ਤੇ ਇੱਥੇ ਮੈਂ ਰਹਿਣਾ ਵਾਂ, ਮੈਂ ਸਾਊਥ ਹੋਲ travel ਕਰ ਸਕਦਾ ਵਾਂ ਕਿ ਨਹੀਂ ਕਰ ਸਕਦਾ। ਇਸ ਇਨਫੋਰਮੇਸ਼ਨ ਦੇ ਨਾਲ ਆਪਣਾ ਕੰਟੈਕਟ ਨੰਬਰ ਛੱਡ ਕੇ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ dons of life a to z at the rate gmail dot com। I will give you reply within twenty-four hours. So first come first serve serve basis। ਤੇ ਜੇ ਇਸ ਤੋਂ ਬਾਅਦ ਤੁਹਾਨੂੰ ਮਤਲਬ ਬਾਅਦ ਚ ਤੁਸੀਂ ਇਹ ਵੀਡੀਓ ਸੁਣਦੇ ਪਏ ਹੋ ਤਾਂ ਪਲੀਜ਼ ਇਸ ਚੀਜ਼ ਨੂੰ ਇਗਨੋਰ ਕਰ ਦਿਓ। ਅੱਜ ਹੈਗਾ ਜੀ ਸੋਲਾਂ ਸੈਪਟੈਂਬਰ ਦੋ ਹਜ਼ਾਰ ਚੌਵੀ। ਸੋ ਜੇ ਸਤਾਰਾਂ ਤੱਕ ਜਾਂ ਅਠਾਰਾਂ ਤੱਕ ਮੇਰੇ ਕੋਲ ਮੇਲ ਪਹੁੰਚਦੀ ਹੈਗੀ, then I will entertain you. And thank you so much ਸਬਕ ਜ਼ਿੰਦਗੀ ਦੇ ਸੁਣਨ ਲਈ ਤੇ ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ। Thank you. ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਬਕ ਚੰਗਾ ਲੱਗਿਆ ਹੋਵੇਗਾ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।